ਇਹ ਜਿਹੜੇ ਅਮਰੀਕਾ ਦੇ ਇਨਫਲੂਐਂਸਰ ਨੂੰ ਹੋਇਆ, ਉਹਨਾਂ ਨੂੰ 5 ਸਾਲ ਪਹਿਲਾਂ ਹੀ ਡਿਟੈਕਟ ਹੋਇਆ ਸੀ। ਉਹੀ ਪੀਰੀਅਡ ਸੀਗਾ ਉਹ ਜਦੋਂ ਵੈਕਸੀਨਸ ਵਗੈਰਾ ਲੋਕਾਂ ਨੇ ਲਵਾਈਆਂ ਸੀਗੀਆਂ, ਕੋਵੀਸ਼ੀਲਡ ਹੋ ਗਈਆਂ ਤੇ ਇੱਕ ਦੂਜੀ ਕੋਵੈਕਸੀਨ ਸੀਗੀਆਂ। ਇਹ it is one of the reason we can say?
Vaccines ਦਾ ਤਾਂ ਕੋਈ ਰਿਸਕ ਨਹੀਂ ਹੈਗਾ ਕੈਂਸਰ ਨਾਲ, whether it is Covid or any other vaccines ਜੋ ਹਮ ਲੋਗ ਅਸੀਂ ਰੂਟੀਨਲੀ ਲਗਾਉਂਦੇ ਹਾਂ, they are quite safe.
ਮੋਟਾ ਕਾਰਨ ਸ਼ਰਾਬ ਹੈਗਾ, ਐਲਕੋਹਲ ਹੈਗਾ ਜਾਂ ਟੈਬਕੋ ਹੈਗਾ। ਫੀਮੇਲਸ ਤਾਂ ਘੱਟ ਹੈਗੀਆਂ ਇਸ ਚੀਜ਼ ਵੱਲ। ਫੀਮੇਲਸ ਦੇ ਵਿੱਚ ਫਿਰ ਕੈਂਸਰ ਹੋਣ ਦੀ ਵਜ੍ਹਾ, ਜਿੱਦਾਂ ਇਹ IPS ਦੀ ਗੱਲ ਕਰੀਏ ਸਮਿਤੀ
ਦੇਖੋ ਜੀ, ਟੋਬੈਕੋ ਜੇ ਸਮੋਕ ਕਰੋਗੇ ਤੇ ਫਿਰ ਤੇ ਫੈਮਿਲੀ ਵਿੱਚ ਸਾਰੇ ਸਮੋਕ ਕਰਦੇ ਨਾ, ਉਹ ਜਿਹੜਾ ਐਕਸਹੇਲ ਕਰਦੇ ਨੇ, ਤਾਂ whole family becomes a passive smoker ਜਿਹਨੂੰ ਅਸੀਂ ਕਹਿੰਦੇ ਆ।
ਸਾਡਾ ਖਾਣਾ ਜਾਂ ਸਪੈਸ਼ਲੀ ਜੰਕ ਫੂਡਸ ਜਾਂ ਸਾਊਥ ਇੰਡੀਅਨ ਫੂਡ ਜਾਂ ਇਹ ਕਿੰਨਾ ਕੁ ਜ਼ਿੰਮੇਦਾਰ ਹੁੰਦਾ ਕੈਂਸਰ ਹੋਣ ਲਈ?
ਸਾਡੀ ਡਾਈਟਰੀ ਹੈਬਿਟਸ ਵਿੱਚ ਜੇ ਅਸੀਂ ਜ਼ਿਆਦਾ ਪ੍ਰੋਸੈਸਡ ਮੀਟ ਜਾਂ ਰੈੱਡ ਮੀਟ ਖਾਈਏ, ਉਹਦੇ ਨਾਲ ਵੀ ਕੈਂਸਰ ਦੇ ਰਿਸਕ ਹੁੰਦੇ ਨੇ। ਫਿਰ ਆਪਣਾ ਹੋ ਗਿਆ ਫਿਜ਼ੀਕਲ ਇਨਐਕਟੀਵਿਟੀ। ਅਸੀਂ ਜਿਹੜੇ ਸੈਡੈਂਟਰੀ ਲਾਈਫ ਲੀਡ ਕਰਦੇ ਹਾਂ, that is also is a risk factor for cancer. And even alcohol, ਜੋ ਸਾਡੀ ਸੁਸਾਇਟੀ ਵਿੱਚ ਬਹੁਤ ਹੀ ਜ਼ਿਆਦਾ ਜਿਹਨੂੰ ਐਕਸੈਪਟੇਬਲ ਹੈਗਾ ਹੈ, is also a big risk factor for cancer.
ਬੀਤੇ ਦਿਨੀ ਦੋ ਵੱਡੀਆਂ ਘਟਨਾਵਾਂ ਵਾਪਰੀਆਂ। ਇੱਕ ਸਾਡੇ ਆਪਣੇ ਹਿੰਦੁਸਤਾਨ ਦੇ ਵਿੱਚ ਜਾਂ ਕਹੀਏ ਖਾਸ ਕਰ ਪੰਚਕੂਲਾ ਦੇ ਵਿੱਚ, ਪੰਚਕੂਲਾ ਦੀ ਰਹਿਣ ਵਾਲੀ ਤੇ ਐਂਟੀ ਕਰਪਸ਼ਨ ਬਿਊਰੋ ਅੰਬਾਲਾ ਦੇ ਵਿੱਚ ਤਾਇਨਾਤ IPS ਆਫੀਸਰ ਸਮਿਤੀ ਚੌਧਰੀ, ਜੋ 48 ਸਾਲ ਦੇ ਸਨ, ਕੈਂਸਰ ਕਰਕੇ ਐਕਸਪਾਇਰ ਹੋ ਗਏ ਤੇ ਨਾਲ ਹੀ ਅਮਰੀਕਾ ਦੇ Influencer Tanner martin, ਜੋ 30 ਸਾਲ ਦੇ ਸਨ, ਉਹ ਵੀ ਕੈਂਸਰ ਕਰਕੇ ਐਕਸਪਾਇਰ ਹੋ ਗਏ। ਔਰ 5 ਸਾਲ ਜਿਹੜੀ ਹੈ ਮਾਰਟਿਨ ਉਹਨਾਂ ਨੇ ਕੈਂਸਰ ਨਾਲ ਜੰਗ ਲੜੀ ਸੀ। 2020 ਦੇ ਵਿੱਚ ਇਹਨਾਂ ਨੂੰ ਕੈਂਸਰ ਡਿਟੈਕਟ ਹੁੰਦਾ ਹੈ। ਹੁਣ ਪਰਿਵਾਰ 'ਚ ਉਹਨਾਂ ਦੀ ਬੇਟੀ, ਜਿਹੜੀ ਕਿ ਸਿਰਫ 2 ਮਹੀਨਿਆਂ ਦੀ ਹੈ, ਉਹ ਬਚੀ ਹੈ ਤੇ ਇੱਕ ਉਹਨਾਂ ਦੀ ਵਾਈਫ ਬਚੀ ਹੈ। ਔਰ ਆਪਣੇ ਜਾਣ ਤੋਂ ਪਹਿਲਾਂ ਇਨਫਲੂਐਂਸਰ ਉਹਨਾਂ ਨੇ ਇੱਕ ਵੀਡੀਓ ਪੋਸਟ ਕੀਤਾ, ਖਾਸ ਕਰ ਕੈਂਸਰ ਸਰਵਾਈਵਰਸ ਲਈ, ਕੈਂਸਰ ਪੇਸ਼ੈਂਟ ਲਈ, ਜੋ ਕਿ 80 ਲੱਖ ਤੋਂ ਵੱਧ ਲੋਕ ਦੇਖ ਚੁੱਕੇ ਨੇ। ਨੌਜਵਾਨਾਂ ਨੂੰ ਹੀ ਕੈਂਸਰ ਕਿਉਂ ਹੋ ਰਿਹਾ ਹੈ? ਜਾਨਾਂ ਕਿਉਂ ਜਾ ਰਹੀਆਂ ਨੇ? ਕਿ ਵਾਕਈ ਹੀ ਕੈਂਸਰ ਹੁਣ ਪੂਰੀ ਤਰ੍ਹਾਂ ਠੀਕ ਹੋ ਸਕਦਾ ਹੈ? ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਸੀਨੀਅਰ ਡਾਕਟਰ ਬ੍ਰਿਗੇਡੀਅਰ ਹਰਿੰਦਰਪਾਲ ਸਿੰਘ ਮੌਜੂਦ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ।
ਜੀ, ਸੋ ਡਾਕਟਰ ਸਾਹਿਬ, ਜਿਹੜੀਆਂ ਇਹ ਦੋ ਘਟਨਾਵਾਂ ਹੋਈਆਂ, 48 year old IPS Smriti Chaudhary died due to cancer ਤੇ ਇੱਕ 30 ਸਾਲ ਦੇ ਅਮਰੀਕਾ ਦੇ Influencer Tanner martin, ਉਹ ਵੀ ਕੈਂਸਰ ਨਾਲ ਹੀ ਐਕਸਪਾਇਰ ਹੋਏ। ਯੰਗਸ ਨੂੰ ਕੈਂਸਰ ਕਿਉਂ ਹੋ ਰਿਹਾ?
ਦੋਨੋਂ ਗੱਲਾਂ ਨੇ। ਇੱਕ ਤੇ ਸਰਟਨ ਏਜ ਵਿੱਚ ਯੰਗ ਪੀਪਲ ਵਿੱਚ ਵੀ ਕੈਂਸਰ ਹੁੰਦੇ ਨੇ, ਉਹਦੀ ਇੱਕ ਆਪਣੀ ਅਲੱਗ ਲਿਸਟ ਹੈਗੀ ਹੈ। For example, lymphomas, testicular cancers, even colorectal and melanomas. ਇਹ ਯੰਗ ਏਜ ਵਿੱਚ ਲੋਕਾਂ ਨੂੰ ਹੁੰਦਾ ਹੈ, but majority of the cancer occur above 50 years of age. So ਇੱਕ ਤਾਂ in predisposition of young people, ਫਿਰ ਸਾਡੇ ਕੋਈ ਲਾਈਫ ਸਟਾਈਲ ਫੈਕਟਰਸ ਹੁੰਦੇ ਨੇ, for example, risky behaviors like taking tobacco, alcohol, And certain diet which is more rich in red meat and processed meats. And lastly, most important, genetic factors. Certain cancers, about 10%, grow down from genetic disturbances from parents to children and families. So ਇਹ ਰੀਜ਼ਨਸ ਹੈਗੇ ਨੇ ਕਾਮਨਲੀ ਜਿਹੜੇ ਯੰਗ ਏਜ ਵਿੱਚ ਕੈਂਸਰ ਦੇ ਹੈਗੇ ਨੇ।
ਡਾਕਟਰ ਸਾਹਿਬ, ਜੇ ਆਪਾਂ ਆਮ ਭਾਸ਼ਾ 'ਚ ਗੱਲ ਕਰੀਏ ਆਮ ਲੋਕਾਂ ਦੀ, ਕੀ ਸਾਡਾ ਲਾਈਫ ਸਟਾਈਲ ਦੇ ਵਿੱਚ ਜਿਹੜੀ ਸਾਡਾ ਫਾਸਟ ਲਾਈਫ ਸਟਾਈਲ ਹੋ ਗਿਆ ਹੈ ਤੇ ਸਾਡਾ ਖਾਣਾ ਜਾਂ ਸਪੈਸ਼ਲੀ ਜੰਕ ਫੂਡਸ ਜਾਂ ਸਾਊਥ ਇੰਡੀਅਨ ਫੂਡ ਜਾਂ ਇਹ ਕਿੰਨਾ ਕੁ ਜ਼ਿੰਮੇਦਾਰ ਹੁੰਦਾ ਕੈਂਸਰ ਹੋਣ ਲਈ?
ਕੈਂਸਰ ਦੇ ਨਾ ਕੁਝ ਰਿਸਕ ਫੈਕਟਰਸ ਆਈਡੈਂਟੀਫਾਈ ਕੀਤੇ ਨੇ। ਨਾਟ that everybody ਜਿਹੜੇ ਉਹਨੂੰ ਰਿਸਕ ਫੈਕਟਰ ਹੁੰਦੇ ਉਹਨੂੰ ਕੈਂਸਰ ਹੁੰਦਾ, ਬਟ ਪ੍ਰੋਬੇਬਿਲਿਟੀ ਵਾਈਜ਼ ਨਾ। ਤੋ ਇੱਕ ਤਾਂ ਬਹੁਤ ਹੀ ਪੁਰਾਣਾ, ਸਾਨੂੰ ਬਹੁਤ ਪਹਿਲੇ ਤੋਂ ਹੀ ਪਤਾ ਹੈਗਾ ਹੈ, ਸਾਡਾ ਟੋਬੈਕੋ ਕਿਸੇ ਫਾਰਮ ਵਿੱਚ ਵੀ, ਉਹ ਤੇ 100% ਕੈਂਸਰ ਦਾ ਰਿਸਕ ਪ੍ਰੀਡਿਸਪੋਜ਼ ਕਰਦਾ ਹੈ। ਸੈਕੰਡ, ਈਵਨ ਐਲਕੋਹਲ, ਜੋ ਸਾਡੀ ਸੁਸਾਇਟੀ ਵਿੱਚ ਬਹੁਤ ਹੀ ਜ਼ਿਆਦਾ ਜਿਹਨੂੰ ਐਕਸੈਪਟੇਬਲ ਹੈਗਾ ਹੈ, is also a big risk factor for cancer. ਠੀਕ ਹੈ ਜੀ। ਸਾਡੀ ਡਾਈਟਰੀ ਹੈਬਿਟਸ ਵਿੱਚ ਜੇ ਅਸੀਂ ਜ਼ਿਆਦਾ ਪ੍ਰੋਸੈਸਡ ਮੀਟ ਜਾਂ ਰੈੱਡ ਮੀਟ ਖਾਈਏ, ਉਹਦੇ ਨਾਲ ਵੀ ਕੈਂਸਰ ਦੇ ਰਿਸਕ ਹੁੰਦੇ ਨੇ। ਐਂਡ if ਤੁਹਾਡੇ ਖਾਣੇ ਵਿੱਚ ਜੇ ਘੱਟ ਹੈਗੀ ਹੈ ਵੈਜੀਟੇਰੀਅਨ ਡਾਈਟ ਜਾਂ ਫਰੂਟਸ ਜਾਂ fibers, that also predisposes in diet factors. ਫਿਰ ਆਪਣਾ ਹੋ ਗਿਆ ਫਿਜ਼ੀਕਲ ਇਨਐਕਟੀਵਿਟੀ। ਅਸੀਂ ਜਿਹੜੇ ਸੈਡੈਂਟਰੀ ਲਾਈਫ ਲੀਡ ਕਰਦੇ ਹਾਂ, that is also is a risk factor for cancer. ਫਿਰ ਮੋਟਾਪਾ, ਉਹ ਅਸੀਂ ਆਈਡੀਅਲ weight maintain ਕਰਨਾ, ਸਾਰੇ ਚਾਰਟਸ ਗੂਗਲ ਤੇ ਅਵੇਲੇਬਲ ਹੈਗੇ ਨੇ। You should maintain ideal weights. In certain infections ਹੁੰਦੀਆਂ ਸਾਡੇ ਵਿੱਚ, ਜਿਸ ਤਰ੍ਹਾਂ ਹੈਪੇਟਾਈਟਿਸ ਬੀ ਹੋ ਗਿਆ, ਹਿਊਮਨ ਪੈਪਿਲੋਮਾ ਵਾਇਰਸ ਹੋ ਗਿਆ, ਉਨ ਦੋਨਾਂ ਦੇ ਵੈਕਸੀਨਸ ਬਣੇ ਹੋਏ ਨੇ, ਤੇ you must get vaccinated also. So these are the lifestyle factors ਜੋ ਸਾਨੂੰ ਪ੍ਰੀਡਿਸਪੋਜ਼ ਕਰਦੇ ਨੇ ਕੈਂਸਰ ਵਾਸਤੇ।
ਜੀ ਡਾਕਟਰ ਸਾਹਿਬ, ਇਹ ਕਿੰਨਾ ਕੁ ਫੈਕਟ ਹੈਗਾ? ਆਮ ਲੋਕਾਂ 'ਚ ਬੜੀ ਗੱਲ ਬਣੀ ਹੋਈ ਹੈ ਕਿ ਜਦੋਂ ਕਰੋਨਾ ਆਇਆ ਸੀਗਾ, ਵੈਕਸੀਨਸ ਲੱਗੀਆਂ ਸੀਗੀਆਂ, ਉਹ ਕਿੰਨੀਆਂ ਕੁ ਜ਼ਿੰਮੇਦਾਰ ਨੇ? ਵਾਕਈ ਹਿਊਮਨ ਬਾਡੀ ਨੂੰ ਇਫੈਕਟ ਕਰ ਰਹੀਆਂ ਨੇ? ਕਿਉਂਕਿ ਜਿਹੜੇ ਅਮਰੀਕਾ ਦੇ ਇਨਫਲੂਐਂਸਰ ਨੂੰ ਹੋਇਆ, ਉਹਨਾਂ ਨੂੰ 5 ਸਾਲ ਪਹਿਲਾਂ ਹੀ ਡਿਟੈਕਟ ਹੋਇਆ ਸੀ। ਉਹੀ ਪੀਰੀਅਡ ਸੀਗਾ ਉਹ ਜਦੋਂ ਵੈਕਸੀਨਸ ਵਗੈਰਾ ਲੋਕਾਂ ਨੇ ਲਵਾਈਆਂ ਸੀਗੀਆਂ, ਕੋਵੀਸ਼ੀਲਡ ਹੋ ਗਈਆਂ ਤੇ ਇੱਕ ਦੂਜੀ ਕੋਵੈਕਸੀਨ ਸੀਗੀਆਂ। ਇਹ it is one of the reason we can say?
Covid
Which affected to human body?
Is not really, ਤੁਸੀਂ ਕਹਿ ਸਕਦੇ ਹੋ ਕਿ ਕੈਂਸਰ ਕਾਜ਼ਿੰਗ ਹੁੰਦੀਆਂ ਨੇ। What is more important is infections ਜਿਹੜੀ ਹੁੰਦੀਆਂ ਨੇ। ਵੈਕਸੀਨਸ ਦਾ ਤਾਂ ਕੋਈ ਰਿਸਕ ਨਹੀਂ ਹੈਗਾ ਕੈਂਸਰ ਨਾਲ, whether it is Covid or any other vaccines ਜੋ ਹਮ ਲੋਗ ਅਸੀਂ ਰੂਟੀਨਲੀ ਲਗਾਉਂਦੇ ਹਾਂ, they are quite safe.
ਪਰ ਮਤਲਬ ਅੱਛਾ, ਰਿਐਕਸ਼ਨ ਹੋ ਸਕਦੇ ਆ ਬਾਡੀ ਤੇ ਉਹਦੇ?
ਨਹੀਂ, it not lead to cancer. Covid vaccination doesn't lead to cancer.
ਅੱਛਾ, ਹੁਣ ਡਾਕਟਰ ਸਾਹਿਬ, ਅਸੀਂ ਆਮ ਸੁਣਨ ਨੂੰ ਮਿਲਦਾ ਸਾਨੂੰ ਕਿ ਕੈਂਸਰ ਹੁਣ ਪਹਿਲੀ ਜਾਂ ਦੂਜੀ ਸਟੇਜ ਦਾ ਕਿਉਰੇਬਲ ਹੈ, ਠੀਕ ਹੋ ਜਾਂਦਾ ਹੈ। We have lot of example, specially Navjot Kaur Sidhu example ਦੇਖੀਏ, ਠੀਕ ਹੋਏ ਨੇ। ਹਾਲਾਂਕਿ ਇਰਫਾਨ ਖਾਨ ਐਕਟਰ ਸੀ, ਉਹਨਾਂ ਨੂੰ ਹੋਇਆ, ਉਹ ਨਹੀਂ ਚਲੋ ਬਚ ਪਾਏ, ਉਹ ਇੱਕ ਵਾਰ ਠੀਕ ਹੋ ਗਏ ਸੀ, ਉਹਨਾਂ ਨੂੰ ਦੁਬਾਰਾ ਫਿਰ ਹੋ ਗਿਆ ਸੀਗਾ। ਅੱਜ ਦੀ ਡੇਟ ਦੇ ਵਿੱਚ ਕੀ ਇਹ ਵੀ ਟਾਈਮ ਹੈਗਾ, ਹਾਲਾਂਕਿ ਟੈਕਨੀਕ ਬਹੁਤ ਐਡਵਾਂਸ ਹੈ ਸਾਡੀ, ਸਾਇੰਸ ਸਾਡੀ ਜਿਹੜੀ ਹੈ ਨਾ, ਕਿ ਸਿੱਧਾ ਹੀ ਕੈਂਸਰ 4 ਸਟੇਜ ਤੇ ਪਹੁੰਚ ਜਾਂਦਾ ਤੇ ਪੇਸ਼ੈਂਟ ਨੂੰ ਪਤਾ ਵੀ ਨਹੀਂ ਚੱਲਦਾ, ਇਹ ਵੀ ਹੋ ਸਕਦਾ?
ਕੈਂਸਰ ਦੀ ਨਾ ਜਿਹੜੀ ਸਟੇਜ ਤੇ ਪਕੜਿਆ ਜਾਂਦਾ ਹੈ, ਉਹ ਵੇਰੀ ਕਰਦਾ ਹੈ। ਅਬਾਊਟ 10 to 20% stage 1 ਵਿੱਚ ਆਉਂਦੇ ਨੇ, ਅਬਾਊਟ ਨੈਕਸਟ 10 20% ਸਟੇਜ 2, ਤੀਜੀ stage about 20 30, and remaining 50% comes in stage 4। ਉਹ ਅੰਦਰੋਂ ਪਤਾ ਨਹੀਂ ਚੱਲਦਾ, ਸਪੈਸ਼ਲੀ ਜਿਹੜੇ ਇੰਟਰਨਲ ਕੈਂਸਰਸ ਹੁੰਦੇ ਨੇ ਨਾ, ਪੈਨਕ੍ਰੀਆਸ, ਗਾਲ ਬਲੈਡਰਸ, ਕੋਲੋਨ, ਅੰਦਰ ਬਾਡੀ ਦੇ ਅੰਦਰ ਬੈਠੇ ਨੇ, ਲੰਗ ਕੈਂਸਰਸ। ਸੋ ਉਹ ਫਿਰ ਸਾਨੂੰ ਸਟੇਜ 4 ਵਿੱਚ ਹੀ ਲੱਭਦੇ ਹੈ। ਪਰ ਜਿਹੜੇ ਐਕਸਟਰਨਲ ਹੋ ਗਏ, ਜਿਸ ਤਰ੍ਹਾਂ ਬ੍ਰੈਸਟ ਦਾ ਲੰਪ ਹੋ ਗਿਆ, ਓਰਲ ਕੈਵਿਟੀ ਹੋ ਗਈ ਹੈ ਨਾ, ਜਾਂ ਬਲੀਡਿੰਗ ਪਰ ਰੈਕਟਮ ਹੋ ਗਈ, ਉੱਥੇ ਛੇਤੀ ਫੜੇ ਜਾਂਦੇ ਆ ਅਰਲੀ ਸਟੇਜ ਵਿੱਚ।
ਅੱਛਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੱਕ ਮੋਟਾ ਕਾਰਨ ਸ਼ਰਾਬ ਹੈਗਾ, ਐਲਕੋਹਲ ਹੈਗਾ ਜਾਂ ਟੈਬਕੋ ਹੈਗਾ, ਫੀਮੇਲਸ ਤਾਂ ਘੱਟ ਹੈਗੀਆਂ ਇਸ ਚੀਜ਼ ਵੱਲ। ਫੀਮੇਲਸ ਦੇ ਵਿੱਚ ਫਿਰ ਕੈਂਸਰ ਹੋਣ ਦੀ ਵਜ੍ਹਾ, ਜਿੱਦਾਂ ਇਹ IPS ਦੀ ਗੱਲ ਕਰੀਏ ਸਿਮ੍ਰਿਤੀ
ਦੇਖੋ ਜੀ, ਟੋਬੈਕੋ ਜੇ ਸਮੋਕ ਕਰੋਗੇ ਤੇ ਫਿਰ ਤੇ ਫੈਮਿਲੀ ਵਿੱਚ ਸਾਰੇ ਸਮੋਕ ਕਰਦੇ ਨਾ, ਉਹ ਜਿਹੜਾ ਐਕਸਹੇਲ ਕਰਦੇ ਨੇ, ਤਾਂ whole family becomes a passive smoker ਜਿਹਨੂੰ ਅਸੀਂ ਕਹਿੰਦੇ ਆ। ਇੱਕ ਤਾਂ ਹੁੰਦਾ ਜਿਹੜਾ ਐਕਟਿਵਲੀ ਆਪ ਲੈਂਦਾ ਹੈ, ਪਰ ਜਦੋਂ ਉਹ ਧੂੰਆਂ ਕੱਢਦਾ ਹੈ ਬਾਹਰੋਂ, then everybody else inhales that smoke, ਉਹ ਟੋਬੈਕੋ ਬਾਕੀਆਂ ਵਿੱਚ ਜਾਂਦਾ, ਇੱਕ ਰਿਸਕ ਫੈਕਟਰ ਇਹ ਹੋ ਜਾਂਦਾ ਹੈ। ਐਲਕੋਹਲ, ਐਗਰੀ, ਸਾਡੇ ਇੱਥੇ ਟੈਬੂ ਹੈਗਾ ਜਨਰਲੀ ਲੇਡੀਜ਼ ਵਾਸਤੇ ਨਾ ਪੀਣ ਦਾ, but this is more of a general literature rather specifically for Punjab, ਕਿ ਜਿੱਥੇ ਵੀ ਲੋਕੀ ladies consume alcohol, they are also at risk for cancer.
ਇੱਕ ਚੀਜ਼ ਲੰਮੇ ਸਮੇਂ ਤੋਂ, ਡਾਕਟਰ ਸਾਹਿਬ, Punjab 'ਚ ਵੀ ਦੇਖਣ ਨੂੰ ਮਿਲਦੀ ਹੈ ਕਿ ਸਾਡਾ ਜਿਹੜਾ ਫੂਡ ਹੈ, ਭਾਵੇਂ ਕਣਕ ਹੈ, ਚੌਲ ਹੈ, ਸਬਜ਼ੀਆਂ, ਦਾਲਾਂ, ਸਾਰੀਆਂ ਫਰਟੀਲਾਈਜ਼ਰ, ਕੈਮੀਕਲ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਪਾਇਆ ਜਾ ਰਿਹਾ ਤੇ ਹੁਣ ਕਿਸਾਨ ਵੀ ਉਹਨੂੰ ਨੀਟ ਐਂਡ ਕਲੀਨ ਜਿਹੜਾ ਫਸਲ ਤਿਆਰ ਨਹੀਂ ਕਰਦਾ। It is one of the reason ਕਹਿ ਸਕਦੇ ਸਾਡਾ ਫੂਡ ਜਿਹੜਾ ਹੈਗਾ?
Environmental toxins, pesticides are known to cause cancer, but ਉਹਨਾਂ ਦਾ ਇਤਨੀ ਜ਼ਿਆਦਾ ਇੰਪੋਰਟੈਂਸ ਨਹੀਂ ਹੈਗੀ। They are more beneficial for getting the crop than causing diseases. ਤਾਂ ਹਾਲੇ ਤੱਕ ਤਾਂ ਕੋਈ WHO ਨੇ ਐਸੇ ਅਲਰਟ ਨਹੀਂ ਸਾਈਨ ਕੀਤਾ ਕਿ ਭਈ ਤੁਸੀਂ ਪੈਸਟੀਸਾਈਡ ਨਹੀਂ ਯੂਜ਼ ਕਰਨੇ। ਬਾਕੀ ਉਹ ਸਾਰੇ safety measures are in place.
ਵੈਸੇ ਇੱਕ ਆਪਾਂ ਕਹੀਏ, ਜਿਵੇਂ ਆ 25 ਜਾਂ 30 ਸਾਲ ਦਿਆਂ ਨੂੰ ਵੀ ਹੋ ਰਿਹਾ ਹੈ, ਸੇਫਟੀ ਮੈਜ਼ਰਮੈਂਟ ਕੀ ਹੈ? ਕੀ ਪ੍ਰੀਕਾਸ਼ਨਰੀ ਹਿਊਮਨ ਬਾਡੀ ਨੂੰ ਲੱਗੇ ਕਿ ਯਾਰ ਮੈਨੂੰ ਕੁਝ ਇਦਾਂ ਦਾ ਅਨਸੇਫ ਫੀਲ ਹੋ ਰਿਹਾ, ਤੇ ਉਹ ਕੀ ਹੋ ਸਕਦੇ ਨੇ ਸੇਫਟੀ ਮੈਜ਼ਰਮੈਂਟ?
ਇੱਕ ਤਾਂ ਤਰੀਕਾ ਹੈਗਾ ਸਕਰੀਨਿੰਗ ਦਾ। There are guidelines ਹੈਗੀਆਂ ਨੇ, ਤੁਸੀਂ ਕਿਸ ਏਜ ਤੇ ਸਕਰੀਨਿੰਗ ਸਟਾਰਟ ਕਰਨੀ ਹੈ, specially breast cancer, prostate cancer, colon cancers। ਇਹਨਾਂ ਦੀ ਗਾਈਡਲਾਈਨਸ ਅਵੇਲੇਬਲ ਹੈਗੀਆਂ, ਤੁਸੀਂ ਚੈੱਕ ਕਰ ਸਕਦੇ ਹੋ ਇੰਟਰਨੈਟ ਦੇ ਉੱਤੇ। ਦੂਜਾ ਹੈ ਕਿ ਆਪਣੇ ਆਪ ਨੂੰ ਵੈਕਸੀਨੇਟ ਕਰਨਾ, ਐਟਲੀਸਟ ਫਾਰ ਦੋ ਦੋ ਵਾਇਰਸਸ ਜੋ ਵੈਕਸੀਨਸ ਕਾਜ਼ ਕਰਦੇ ਨੇ, hepatitis B and human papilloma virus। ਇਹਨਾਂ ਦੇ ਵੈਕਸੀਨਸ ਅਵੇਲੇਬਲ ਹੈਗੇ ਸਾਡੀ ਕੰਟਰੀ ਵਿੱਚ। ਫਿਰ ਲਾਈਫ ਸਟਾਈਲ ਵਿੱਚ ਹੋਵੇਗਾ, say no to tobacco, no to alcohol, be physically active। ਜਾਇਆ ਕਰੋ ਅੱਧਾ ਘੰਟਾ ਵਾਕ ਵਾਸਤੇ, ਯੋਗਾਜ਼, ਜਿਮਸ। ਮੋਟੇ ਨਹੀਂ ਹੋਣਾ ਤੁਸੀਂ।
Physical exercise.
ਹਾਂਜੀ, ਮੋਟੇ ਨਹੀਂ ਹੋਣਾ। ਹਾਂਜੀ, ਤੇ ਸਨ ਨੂੰ ਓਵਰ ਐਕਸਪੋਜ਼ ਨਹੀਂ ਕਰਨਾ। ਸਨ ਥੋੜਾ ਬਹੁਤ ਇੰਪੋਰਟੈਂਟ ਹੈ 5-10 ਮਿੰਟ ਵਾਸਤੇ, ਸਾਡੇ ਵਿਟਾਮਿਨ ਡੀ ਲੈਵਲਸ ਵਾਸਤੇ, but over exposure is not should not be there. ਹਾਂਜੀ।
Obesity is one of the reason also?
Obesity is important reason for getting cancer, so ਆਪਣਾ weight ideal ਰੱਖਣਾ ਹੈ ਤੁਸੀਂ।
ਜੀ, ਤੇ ਇਹ ਕੁਝ ਹੈ ਹਲੇ ਤੱਕ ਕਲੀਅਰ ਹੋ ਪਾਈ ਹੈ ਚੀਜ਼ R&D ਦੇ ਵਿੱਚ ਕਿ 20 ਸਾਲ ਜਾਂ 25 ਸਾਲ ਤੱਕ ਨਹੀਂ ਗਏ, ਇਸ ਤੋਂ ਛੋਟੀ ਉਮਰ ਦੇ ਨੂੰ ਵੀ ਹੋ ਸਕਦਾ ਹੈ?
ਕੈਂਸਰ ਤੇ ਯੰਗ ਏਜ ਵਿੱਚ ਡਿਸਕ੍ਰਾਈਬਡ ਹੈਗੇ ਨੇ ਬੱਚਿਆਂ ਦੇ 0 to 10 years, but ਉਹ ਬੜੇ ਰੇਅਰ ਹੁੰਦੇ ਨੇ, they not very common.
And a different type of cancer, ਉਹ ਹਾਈਲੀ ਕਿਉਰੇਬਲ ਵੀ ਹੁੰਦੇ ਨੇ, about 80 90% of them do get cured. ਪਰ ਜਿਹੜੀ ਲੇਟਰ ਲਾਈਫ ਵਿੱਚ ਆਉਂਦੇ ਨੇ, that we can modify by our lifestyle, ਜੋ ਮੈਂ ਦੱਸਿਆ ਤੁਹਾਨੂੰ, ਜੇ ਅਸੀਂ ਫੋਲੋ ਕਰਾਂਗੇ ਤੇ ਪ੍ਰੋਬੇਬਿਲਿਟੀ will decrease. ਬਾਕੀ ਉਮਰ ਨਾਲ ਤੇ ਕੋਈ ਨਾ ਕੋਈ ਬਿਮਾਰੀ ਲੱਗਦੀ ਹੈ, ਤਾਂ old age people, there is a natural predisposing factor for getting cancers.
ਬਿਲਕੁਲ ਠੀਕ ਹੈ। ਸੋ ਬ੍ਰਿਗੇਡੀਅਰ ਡਾਕਟਰ ਹਰਿੰਦਰਪਾਲ ਸਿੰਘ ਉਹਨਾਂ ਨਾਲ ਸਾਡੀ ਗੱਲਬਾਤ ਚੱਲ ਰਹੀ ਸੀ ਔਰ ਨੌਜਵਾਨਾਂ ਦੀ ਕੈਂਸਰ ਨਾਲ ਮੌਤ ਕਿਉਂ ਹੋ ਰਹੀ ਹੈ। ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਕਿ ਕਿਤੇ ਨਾ ਕਿਤੇ ਸਾਡਾ ਲਾਈਫ ਸਟਾਈਲ, ਸਾਡਾ ਖਾਣ ਪੀਣ ਤੇ ਸਾਡਾ ਫਿਜ਼ੀਕਲੀ ਐਕਸਰਸਾਈਜ਼ ਨਾ ਕਰਨਾ, ਇਹ ਅਜਿਹੀਆਂ ਸਾਡੇ ਲਾਈਫ ਦੇ ਪਾਰਟਸ ਨੇ, ਸਟੇਜਸ ਨੇ ਕਿ ਜਦੋਂ ਸਾਡੇ ਅੰਦਰੋਂ ਸਰੀਰ ਨੂੰ ਇਫੈਕਟ ਕਰਦੀਆਂ ਨੇ, ਫਿਰ ਉਹ ਸਾਡੇ ਆਰਗਨ ਕੈਂਸਰ, ਬਾਡੀ ਇੰਟਰਨਲ ਜਿਹੜਾ ਹੈਗਾ ਅਸਰ ਉਸ ਤੇ ਕਰ ਜਾਂਦਾ ਤੇ ਆਮ ਤੌਰ ਤੇ ਇਨਸਾਨ ਨੂੰ ਇਸ ਚੀਜ਼ ਦਾ ਅਹਿਸਾਸ ਨਹੀਂ ਹੁੰਦਾ। ਤੇ ਫਿਰ ਪਹਿਲੀ, ਦੂਜੀ, ਤੀਜੀ ਸਟੇਜ ਜਦੋਂ ਕ੍ਰਾਸ ਕਰ ਜਾਂਦਾ ਉਹ, ਤਾਂ ਚੌਥੀ ਸਟੇਜ ਤੱਕ ਜਾ ਕੇ ਜੇ ਮਹਿਸੂਸ ਹੁੰਦਾ, ਬੰਦਾ ਟੈਸਟ ਕਰਾਂਦਾ ਆਪਣੇ, ਤੇ ਫਿਰ ਕਿਤੇ ਨਾ ਕਿਤੇ ਗੱਲ ਜਿਹੜੀ ਹੱਥ ਚੋਂ ਨਿਕਲ ਚੁੱਕੀ ਹੁੰਦੀ ਹੈ। ਦੋ ਐਗਜ਼ਾਮਪਲਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ। IPS ਸਮਿਤੀ ਚੌਧਰੀ 48 ਸਾਲ ਦੇ ਕੈਂਸਰ ਨਾਲ ਐਕਸਪਾਇਰ ਹੋਏ, 30 ਸਾਲ ਦੇ ਅਮਰੀਕਾ ਦੇ ਇਨਫਲੂਐਂਸਰ ਜਿਹੜਾ ਹੈਗੇ ਨੇ ਮਾਰਟਿਨ, ਉਹ ਵੀ ਐਕਸਪਾਇਰ ਜਿਹੜਾ ਇਸੇ ਕਰਕੇ ਹੋਏ ਨੇ। ਸੋ ਕਿਤੇ ਨਾ ਕਿਤੇ ਇਹ ਵੀਡੀਓ ਬਣਾ ਕੇ ਅਸੀਂ ਕੋਈ ਪੈਨਿਕ ਨਹੀਂ ਕ੍ਰੀਏਟ ਕਰਨਾ ਚਾਹੁੰਦੇ, ਤੁਹਾਨੂੰ ਸਿਰਫ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਟਾਈਮ ਟੂ ਟਾਈਮ ਜੋ ਸਾਡਾ ਅੱਜਕੱਲ੍ਹ ਲਾਈਫ ਸਟਾਈਲ ਹੋ ਚੁੱਕਾ ਹੈ, ਉਸ ਤੋਂ ਬਾਅਦ ਆਪਣੇ ਆਪ ਨੂੰ ਸਿਹਤਮੰਦ ਰੱਖਣ ਲਈ, ਹੈਲਦੀ ਰੱਖਣ ਦੇ ਲਈ ਜਿਹੜਾ ਹੈਗਾ ਕਿਤੇ ਨਾ ਕਿਤੇ ਇਸ ਚੀਜ਼ ਤੋਂ ਅਵੇਅਰ ਹੋ ਕੇ ਫਿਜ਼ੀਕਲੀ ਐਕਸਰਸਾਈਜ਼ ਵੀ ਜੇ ਤੁਸੀਂ ਰੂਟੀਨ ਵਿੱਚ ਕਰਦੇ ਹੋ ਤੇ ਇੱਕ ਠੀਕ ਠਾਕ ਵਧੀਆ ਸਬਜ਼ੀਆਂ ਵਾਲੀ ਡਾਈਟ ਲੈਂਦੇ ਹੋ, ਤਾਂ ਇਸ ਤੋਂ ਬਚ ਸਕਦੇ ਹੋ। ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।